ਊਧਮ ਸਿੰਘ ਅਤੇ ਭਾਈ ਨਰਾਇਣ ਸਿੰਘ ਚੌੜਾ ਦੇ ਵਿੱਚ ਕੋਈ ਸੰਬੰਧ ਬਣਦਾ? ਕੀ ਕੀ ਕਰ ਸੰਬੰਧ ਬਣਦਾ? ਮਾਈਕਲ ਓਡਵਾਇਰ ਨੇ ਜਲਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਵਾਈ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ। ਜਿਵੇਂ ਮਾਈਕਲ ਓਡਵਾਇਰ ਕਹਿੰਦਾ ਕਿ ਮੈਂ ਹੁਕਮ ਨਹੀਂ ਦਿੱਤਾ ਜਨਰਲ ਡਾਇਰ ਨੂੰ ਗੋਲੀ ਚਲਾਉਣ ਲਈ, ਉਹ ਕਹਿੰਦਾ ਹਾਲਾਤ ਐਦਾਂ ਦੇ ਪੈਦਾ ਹੋ ਗਏ ਸੀ ਉੱਥੇ। ਬਿਲਕੁਲ ਡਿਪਟੀ ਸੀਐਮ sukhbirbadal ਵੀ ਇਹੋ ਹੀ ਬਿਆਨ ਦਿੰਦਾ ਕਿ ਮੈਂ ਸੁਮੇਧ ਸੈਣੀ ਨੂੰ ਕੋਈ ਹੁਕਮ ਨਹੀਂ ਦਿੱਤਾ, ਉੱਥੇ ਹਾਲਾਤ ਹੀ ਐਦਾਂ ਦੇ ਪੈਦਾ ਹੋ ਗਏ ਸੀ ਬਹਿਬਲ ਕਲਾਂ। ਸੋ ਸਟੇਟਮੈਂਟਾਂ ਵੀ ਮਿਲ ਰਹੀਆਂ ਨੇ, ਘਟਨਾਵਾਂ ਵੀ ਮਿਲ ਰਹੀਆਂ ਨੇ, ਪਰ ਫਰਕ ਹੈ ਇੱਥੇ। ਇੱਥੇ ਸਾਹਿਬ ਗੁਰੂ ਗ੍ਰੰਥ ਸਾਹਿਬ ਤੇ ਹੋਏ ਹਮਲੇ ਦੇ ਲਈ ਜਿਹੜਾ ਸਿੱਖ ਸੰਗਤ ਸੀ ਇਨਸਾਫ ਮੰਗ ਰਹੀ ਸੀ ਅਮਨਮਈ ਤਰੀਕੇ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ, ਤੇ ਉੱਥੇ ਗੋਰੀ ਸਰਕਾਰ ਨੂੰ ਪਲਟਣ ਦੇ ਲਈ ਜਲਿਆਂਵਾਲੇ ਬਾਗ ਦੇ ਵਿੱਚ ਇੱਕ ਰੈਲੀ ਕੀਤੀ ਜਾ ਰਹੀ ਸੀ। ਉਸ ਦਾ ਸਿੱਖੀ ਦੇ ਨਾਲ ਜਾਂ ਸਿੱਖਾਂ ਦੇ ਨਾਲ ਇੰਨਾ ਸੰਬੰਧ ਨਹੀਂ ਸੀ ਜਿੰਨਾ ਇਸ ਘਟਨਾ ਦਾ ਸਿੱਖੀ ਦੇ ਨਾਲ ਅਤੇ ਸਿੱਖਾਂ ਦੇ ਨਾਲ ਤੇ ਧੰਨ ਧੰਨ ਸਾਹਿਬ ਗੁਰੂ ਗ੍ਰੰਥ।